ਭਾਜੀ, ਮਾੜਾ ਜਿਹਾ ਇੱਧਰ ਨੂੰ।
ਉਹਨੂੰ ਨੋਟ ਕਰਦੇ ਅੱਜ ਕਰ ਦੂਆ ਤੇ ਆਪਾਂ ਦੂਜੇ ਨੂੰ।
ਭਾਜੀ, ਕੀ ਨਾਮ ਹੈ ਜੀ ਆਪਣਾ ਜੀ?
ਸਰ, ਮਹਿੰਦਰ ਸਿੰਘ, ਪੀਸੀਆਰ ਤੋਂ।
ਅੱਛਾ ਜੀ, ਕੀ ਵਾਕਿਆ ਭਾਜੀ ਇੱਥੇ ਖੜੇ ਹੁਣ ਆਪਾਂ?
ਇਹ ਚਾਰ ਬੱਚੇ ਇੱਥੇ ਖੜੇ ਸੀ ਮੁੰਡੇ।
ਅੱਛਾ ਜੀ।
ਇਹਨਾਂ ਕੋਲ ਆ ਨਿਕਲਿਆ ਜੀ।
ਓਕੇ।
ਸਰਹਾਲੀ ਦੇ ਆ ਤੇ ਇੱਕ ਲਖਨਪਾਲ ਦੇ।
ਇਹ ਕੀ ਕਰਦੇ ਸੀ, ਇੱਥੇ ਖੜੇ ਸੀ ਭਾਜੀ ਇਹ?
ਇਹ ਖੜੇ ਸੀ ਜੀ, ਇਹਨਾਂ ਜੋ ਅਸੀਂ ਦੇਖਿਆ ਤਾਂ ਇਹਨਾਂ ਕੋਲ ਆ ਛੁਰਾ ਨਿਕਲਿਆ।
ਤੁਹਾਨੂੰ ਕੋਈ ਇਨਫੋਰਮੇਸ਼ਨ ਆਈ ਸੀ ਜਾਂ ਉੱਧਰ ਤੁਸੀਂ ਗਸ਼ਤ ਤੌਰ ਤੇ ਹੀ?
ਹਾਂ ਜੀ, ਅਸੀਂ ਇੱਥੇ ਜਿਹੜਾ ਰੂਟੀਨ ਗੇੜੀ ਮਾਰੀ ਦੀ ਆ ਰਾਤੀ।
ਠੀਕ ਹੈ ਜੀ।
ਤੇ ਜਦੋਂ ਅਸੀਂ ਦੇਖਿਆ ਵੀ ਇਹ ਕਿੱਦਾਂ ਖੜੇ ਆ ਵੀ ਚਾਰ ਬੱਚੇ, ਚਾਰ ਜਣੇ, ਤੇ ਆਹ ਛੁਰਾ ਨਿਕਲਿਆ ਜੀ।
ਹੁਣ ਨੈਕਸਟ ਕੀ ਹੈ ਭਾਜੀ ਆਪਣਾ ਹੁਣ?
ਹੁਣ ਅਸੀਂ ਇਹ ਆਪਣੇ ਸਿਟੀ ਇਹਨਾਂ ਨੂੰ ਲਿਜਾ ਕੇ ਤਾਂ ਜੋ ਉਹਨਾਂ ਦੀ ਉਹਨਾਂ ਦਾ ਕਲੀਅਰ ਕਰਨੀ।
ਠੀਕ ਹੈ ਜੀ। ਠੀਕ ਹੈ। ਭਾਜੀ, ਕੀ ਵਾਕਿਆ ਕੀ ਹੋਇਆ ਹੈ ਆਪਣਾ?
ਭਾਜੀ, ਇੱਥੇ ਖੜੇ ਸੀਗੇ ਬੰਦੇ।
ਹਾਂਜੀ।
ਤੇ ਪੀਸੀਆਰ ਦਾ ਮੋਟਰਸਾਈਕਲ 5 ਨੰਬਰ ਆਇਆ।
ਸਿੱਧਾ ਸਿੱਧਾ ਇੱਧਰ ਦੇਖੋ। ਹਾਂਜੀ।
5 ਨੰਬਰ ਮੋਟਰਸਾਈਕਲ ਆਇਆ, ਉਹਨਾਂ ਨੇ ਇਹ ਬੰਦਿਆਂ ਨੂੰ ਵੈਰੀਫਾਈ ਕੀਤਾ।
ਠੀਕ ਹੈ ਜੀ।
ਤੇ ਇਹਨਾਂ ਕੋਲ ਇੱਕ ਹਥਿਆਰ ਮਿਲਿਆ ਜਿਹੜਾ ਕਿ ਬਹੁਤ ਖਤਰਨਾਕ ਆ।
ਅੱਛਾ ਜੀ।
ਤੇ ਪੁਲਿਸ ਦੀ ਬਹੁਤ ਅਸੀਂ ਸ਼ਲਾਘਾ ਕਰਦੇ ਹਾਂ, ਕਿਉਂਕਿ ਇਸ ਏਰੀਏ 'ਚ ਬਹੁਤ ਵਾਰਦਾਤਾਂ ਹੋ ਰਹੀਆਂ। ਪੰਜਾਬ ਪੁਲਿਸ ਨੇ ਅੱਜ ਜੋ ਫਗਵਾੜੇ ਦੇ ਵਿੱਚ ਕੀਤਾ, ਬਹੁਤ ਵਧੀਆ ਕੀਤਾ ਔਰ ਪਤਾ ਲੱਗਦਾ ਕਿ ਪੁਲਿਸ ਐਕਟਿਵ ਆ। ਤੇ ਹੁਣ ਪੰਜਾਬ ਪੁਲਿਸ ਦੇ ਨਾਲ ਅਸੀਂ ਇਹ ਬੰਦਿਆਂ ਨੂੰ ਲੈ ਕੇ ਸਿਟੀ ਥਾਣੇ ਜਾ ਰਹੇ ਹਾਂ। ਤੇ thank you ਭਾਜੀ।
Okay, thank.